ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਆਪਣਾ Gurbani Katha Vichar ਦਾ ਵਿਸ਼ਾ ਕਿ ਪਰਮਾਤਮਾ ਕਿਸ ਤੋਂ ਖੁਸ਼ ਹੋ ਕੇ ਉਹਦੀ ਗਰੀਬੀ ਵੀ ਦੂਰ ਕਰਦੇ ਆ ਤੇ ਘਰ ਬਰਕਤ ਲੈ ਆਉਂਦੇ ਆ। ਇੱਕ ਵਾਰ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਵਾਰ ਨਾ ਭਗਤ ਨਾਮਦੇਵ ਜੀ ਹੋਏ ਨੇ। ਉਹ ਕਿਸੇ ਰਾਹ ਤੋਂ ਲੰਘ ਰਹੇ ਸੀ। ਅੱਗੇ ਦੇਖਦੇ ਆ ਕਿ ਇੱਕ ਮੰਦਰ ਦੇ ਵਿੱਚ ਕਥਾ ਕੀਰਤਨ ਚੱਲ ਰਿਹਾ। ਉਹ ਬਾਹਰ ਖੜ੍ਹ ਕੇ ਤੇ ਸੁਣਨ ਲੱਗਦੇ ਆ। ਉਹ ਜਦੋਂ ਸੁਣਦੇ ਆ, ਉਹਨਾਂ ਨੂੰ ਇੰਨਾ ਰਸ ਆਉਂਦਾ ਕਿ ਉਹ ਜਿਹੜੇ ਪੈਰਾਂ 'ਚ ਜੁੱਤੀਆਂ ਪਾਈਆਂ ਸੀ ਨਾ, ਉਹ ਲਾਹ ਕੇ ਤੇ ਉਹੀ ਵਜਾਉਣ ਲੱਗ ਜਾਂਦੇ ਆ। ਇਹ ਦੇਖ ਕੇ ਤੇ ਪੰਡਤ ਜਿਹੜਾ ਸੀ ਉਹ ਮੰਦਰ ਤੋਂ ਬਾਹਰ ਆਇਆ ਤੇ ਉਹਨੂੰ ਚੁੱਕ ਕੇ ਉਹਨੂੰ ਜਿਹੜਾ ਮੰਦਰ ਦੇ ਸਾਹਮਣੇ ਤੋਂ ਦੂਰ ਵਗਾ ਦਿੱਤਾ। ਹੁਣ ਨਾ ਉਹ ਵਿਚਾਰਾ ਬੜਾ ਦੁਖੀ ਹੋਇਆ, ਰੱਬ ਦੇ ਨਾਲ ਗਿਲੇ ਸ਼ਿਕਵੇ ਕਰਨ ਲੱਗਾ ਕਿ ਮੇਰੀ ਜਿਹੜੀ ਜਾਤ ਹੈ ਉਹ ਉੱਚੀ ਨਹੀਂ ਹੈਗੀ, ਜਿਸ ਕਰਕੇ ਇਹਨਾਂ ਮੈਨੂੰ ਮੰਦਰ ਤੋਂ ਵੀ ਬਾਹਰ ਕੱਢ ਦਿੱਤਾ। ਉਹ ਤਰ੍ਹਾਂ ਤਰ੍ਹਾਂ ਦੇ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਨ ਲੱਗਾ। ਇੰਨੇ ਨੂੰ ਪਰਮਾਤਮਾ ਨੇ ਨਾ ਆਪ ਆ ਕੇ ਹੁਣ ਉਹ ਜਿਹੜਾ ਮੰਦਰ ਸੀ ਉਸ ਥਾਂ ਤੋਂ ਚੁੱਕ ਕੇ ਤੇ ਜਿੱਥੇ ਭਗਤ ਨਾਮਦੇਵ ਜੀ ਸੀ ਉਹਦੇ ਸਾਹਮਣੇ ਲਿਆ ਕੇ ਤੇ ਖੜਾ ਕਰ ਦਿੱਤਾ। ਹੁਣ ਉਹ ਉੱਥੇ ਰੱਬ ਪਰਮਾਤਮਾ ਅਕਾਲ ਪੁਰਖ ਆ ਕੇ ਕਹਿਣ ਲੱਗੇ ਵੀ ਦੇਖ, ਤੈਨੂੰ ਇਹਨਾਂ ਮੰਦਰ ਤੋਂ ਬਾਹਰ ਕੱਢਿਆ ਸੀ, ਮੈਂ ਮੰਦਰ ਹੀ ਤੇਰੇ ਕੋਲ ਲੈ ਆਇਆ ਵਾਂ, ਵੀ ਤੂੰ ਮੇਰਾ ਜਿਹੜਾ ਪ੍ਰਿਆ ਵੀ ਭਗਤ ਏ, ਇਸ ਕਰਕੇ ਮੈਂ ਤੈਨੂੰ ਦੁਖੀ ਨਹੀਂ ਦੇਖ ਸਕਦਾ। ਮਨ 'ਚ ਨਾ ਬੜਾ ਜ਼ਿਆਦਾ ਹੁਣ ਹਉਮੈ ਹੰਕਾਰ ਆ ਗਿਆ ਵੀ ਪਰਮਾਤਮਾ ਆਪ ਮੇਰੇ ਲਈ ਚੱਲ ਕੇ ਮੰਦਰ ਦਾ ਮੂੰਹ ਹੀ ਮੇਰੇ ਵਾਲੇ ਪਾਸੇ ਕਰ ਦਿੱਤਾ। ਅਗਲੀ ਸਵੇਰ ਹੋਈ ਤੇ ਉਹ ਰੱਬ ਨੂੰ ਫੇਰ ਆਵਾਜ਼ ਦਿੰਦਾ, ਰੱਬ ਉਹਦੇ ਕੋਲ ਆ ਜਾਂਦੇ ਨੇ। ਹੁਣ ਕਹਿੰਦਾ ਵੀ ਰੱਬ, ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣਾ ਚਾਹੁੰਦਾ, ਤੇਰਾ ਦੁਨੀਆ 'ਤੇ ਸਭ ਤੋਂ ਜਿਹੜਾ ਪ੍ਰਿਆ ਭਗਤ ਏ ਉਹ ਕੌਣ ਏ? ਹੁਣ ਪਰਮਾਤਮਾ ਅਕਾਲ ਪੁਰਖ ਉਹਨੂੰ ਦੁਖੀ ਨਹੀਂ ਸਨ ਵੇਖਣਾ ਚਾਹੁੰਦੇ। ਉਹਨਾਂ ਕਹਿ ਦਿੱਤਾ ਵੀ ਸਭ ਤੋਂ ਜਿਹੜਾ ਪਿਆਰਾ ਭਗਤ ਏ ਉਹ ਤੂੰ ਏ। ਉਹਨੇ ਫਿਰ ਸਵਾਲ ਕੀਤਾ, ਅੱਗੋਂ ਫਿਰ ਪਰਮਾਤਮਾ ਨੇ ਕਹਿਤਾ ਵੀ ਤੂੰ ਹੀ ਮੇਰਾ ਸਭ ਤੋਂ ਜਿਹੜਾ ਪ੍ਰੇਮ ਵਾਲਾ ਭਗਤ ਏ। ਹੁਣ ਜਦੋਂ ਉਹਦੇ ਮਨ 'ਚ ਨਾਮਦੇਵ ਜੀ ਜਿਹੜੇ ਸਨ ਉਹਨਾਂ ਦੇ ਮਨ 'ਚ ਇੰਨੀ ਹਉਮੈ ਤੇ ਹੰਕਾਰ ਆ ਗਈ ਵੀ ਮੇਰੇ ਤੋਂ ਵੱਡਾ ਤੇ ਹੋਰ ਕੋਈ ਭਗਤ ਹੈ ਹੀ ਨਹੀਂ। ਹੁਣ ਜਦੋਂ ਤੀਜੀ ਵਾਰ ਪੁੱਛਦੇ ਆ ਨਾ, ਤਾਂ ਹੁਣ ਅਕਾਲ ਪੁਰਖ ਪਰਮਾਤਮਾ ਜੀ ਨੇ ਸੋਚਿਆ ਵੀ ਇਹਦਾ ਹਉਮੈ ਤੇ ਹੰਕਾਰ ਤੋੜਨਾ ਪੈਣਾ। ਉਹ ਕਹਿਣ ਲੱਗੇ ਵੀ ਮੈਨੂੰ ਮੇਰਾ ਪਿਆਰਾ ਭਗਤ ਤੇ ਤੂੰ ਵੀ ਏ, ਵੀ ਮੈਂ ਜਦੋਂ ਤੂੰ ਆਵਾਜ਼ ਦੇਵੇਂ ਤੇ ਦਿਨ 'ਚ ਇੱਕ ਵਾਰ ਤੇਰੇ ਕੋਲ ਮੈਂ ਜ਼ਰੂਰ ਆਉਂਦਾ ਵਾਂ, ਪਰ ਮੈਂ ਹਰ ਸਮੇਂ ਜਿਹਦੇ ਕੋਲ ਰਹਿੰਦਾ, ਉੱਠਦਾ ਬੈਠਦਾ ਤੇ ਜਿਨ੍ਹਾਂ ਦੇ ਘਰ ਤੇਰੇ ਕੋਲ ਜੇ ਤੂੰ ਮੈਨੂੰ ਆਵਾਜ਼ ਕਈ ਵਾਰ ਨਾ ਵੀ ਯਾਦ ਕਰੇ ਤੇ ਮੈਂ ਤੇਰੇ ਕੋਲ ਨਹੀਂ ਆਉਂਦਾ, ਪਰ ਮੈਂ ਨਾ ਜਿਸ ਘਰ ਕਦੀ ਜਾਣਾ ਹੀ ਨਹੀਂ ਭੁੱਲਦਾ ਉਹ ਮੇਰਾ ਸਭ ਤੋਂ ਵੱਡਾ ਭਗਤ ਏ। ਇਹ ਸੁਣ ਕੇ ਭਗਤ ਨਾਮਦੇਵ ਜੀ ਨੇ ਪੁੱਛਿਆ ਵੀ ਉਹ ਕੌਣ ਏ? ਉਹਨਾਂ ਕਿਹਾ ਵੀ ਇੱਥੋਂ ਥੋੜ੍ਹੀ ਦੂਰ ਇੱਕ ਪਿੰਡ ਏ ਤੇ ਉੱਥੇ ਰੰਕਾ ਤੇ ਬੰਕਾ ਨਾਮ ਦੇ ਦੋ ਮਨੁੱਖ ਰਹਿੰਦੇ ਨੇ, ਭਰਾ ਰਹਿੰਦੇ ਨੇ ਤੇ ਉਹ ਮੇਰੇ ਸਭ ਤੋਂ ਪ੍ਰੇਮ ਵਾਲੇ ਭਗਤ ਨੇ।
ਇਹ ਸੁਣ ਕੇ ਤੇ ਉਹਦੇ ਮਨ 'ਚ ਥੋੜ੍ਹੀ ਜਿਹੀ ਖਲਬਲੀ ਮਚੀ ਵੀ ਉਹ ਕੌਣ ਹੈ। ਹੁਣ ਆਪ ਤਾਂ ਪਰਮਾਤਮਾ ਉੱਥੋਂ ਚਲੇ ਗਏ, ਹੁਣ ਨਾ ਉਹ ਉਸ ਘਰ ਵਾਲੇ, ਉਹ ਪਿੰਡ ਵਾਲੇ ਪਾਸੇ ਤੁਰ ਪੈਂਦੇ ਨੇ। ਜਾ ਕੇ ਨਾ ਜਿਹੜਾ ਉਹਨਾਂ ਪਿੰਡ ਤੋਂ ਪੁੱਛਿਆ ਸੀ ਰੰਕੇ ਤੇ ਬੰਕੇ ਦਾ ਘਰ ਕਿਹੜਾ, ਉਹ ਬੂਹਾ ਖੜਕਾਇਆ। ਬੂਹਾ ਖੁੱਲ੍ਹਿਆ ਜਦੋਂ ਤੇ ਅੰਦਰੋਂ ਨਾ ਇੱਕ ਕੋਈ 16-17 ਵਰ੍ਹਿਆਂ ਦੀ ਕੰਨਿਆ ਬਾਹਰ ਆਈ। ਉਹਨੂੰ ਪੁੱਛਦੇ ਆ ਵੀ ਇਹ ਰੰਕੇ ਬੰਕੇ ਦਾ ਘਰ ਏ? ਉਹ ਉਹਨੋਂ ਪਹਿਲਾਂ ਘਰ 'ਚ ਹਾਲਾਤ ਵੇਖ ਕੇ ਸੋਚਦੇ ਆ ਸ਼ਾਇਦ ਮੈਂ ਗਲਤ ਘਰ ਆ ਗਿਆ। ਇੱਕ ਟੁੱਟੀ ਜਿਹੀ ਛੰਨ ਸੀ, ਇੱਕੋ ਹੀ ਮੰਜੀ ਸੀ। ਘਰ ਦੇ ਹਾਲਾਤ ਦੱਸਦੇ ਪਏ ਸਨ ਵੀ ਘਰ ਕਿੰਨੀ ਜ਼ਿਆਦਾ ਗਰੀਬੀ ਏ। ਉਹ ਸੋਚਣ ਲੱਗਾ ਵੀ ਪਰਮਾਤਮਾ ਸਾਰਾ ਦਿਨ ਇੱਥੇ ਥੋੜ੍ਹਾ ਰਹਿੰਦੇ ਹੋਣਗੇ, ਇਹ ਤੇ ਮੈਂ ਗਲਤ ਪਤਾ ਟਿਕਾਣੇ ਤੇ ਆ ਗਿਆ। ਕਹਿਣ ਲੱਗਾ ਵੀ ਇਹ ਰੰਕੇ ਬੰਕੇ ਦਾ ਘਰ ਏ ਕਿ ਗਲਤੀ ਨਾਲ ਮੈਂ ਇੱਥੇ ਆ ਗਿਆ? ਉਹਨੇ ਕਿਹਾ ਨਹੀਂ ਜੀ, ਇਹ ਰੰਕੇ ਬੰਕੇ ਦਾ ਘਰ ਏ, ਤੁਸੀਂ ਅੰਦਰ ਆਓ, ਉਹ ਆਉਂਦੇ ਹੋਣਗੇ। ਕਹਿਣ ਲੱਗੇ ਵੀ ਉਹ ਕਿੱਥੇ ਨੇ? ਉਹ ਕਹਿੰਦੇ ਵੀ ਉਹ ਨਾ ਜੰਗਲ ਦੇ ਵਿੱਚ ਲੱਕੜਾਂ ਵੱਢਣ ਜਾਂਦੇ ਨੇ, ਉਹ ਗਏ ਨੇ ਤੇ ਆ ਜਾਂਦੇ ਨੇ। ਉਹਨਾਂ ਕਿਹਾ ਤੁਸੀਂ ਕੌਣ? ਉਹਨਾਂ ਕਿਹਾ ਵੀ ਮੈਂ ਉਹਨਾਂ ਦੀ ਭੈਣ ਹਾਂ। ਉਹ ਦੇਖਦਾ ਵੀ ਬੜੇ ਲੰਬੇ ਸਮੇਂ ਤੋਂ ਉਹ ਨਾ ਹਲਦੀ ਪੀਵੀ ਜਾਂਦੀ। ਉਹਨੂੰ ਪੁੱਛਦੇ ਵੀ ਤੂੰ ਹਲਦੀ ਕਿਉਂ ਪੀਂਦੀ ਆ? ਉਹਨੇ ਕਿਹਾ ਵੀ ਅਕਾਲ ਪੁਰਖ ਪਰਮਾਤਮਾ ਦੇ ਨਾ ਮੋਢੇ ਤੇ ਸੱਟ ਵੱਜ ਗਈ ਏ ਤੇ ਉਹਦੇ ਉੱਤੇ ਲਾਉਣੀ ਏ। ਉਹਨੇ ਕਿਹਾ ਵੀ ਅਕਾਲ ਪੁਰਖ ਪਰਮਾਤਮਾ ਡਿੱਗ ਗਏ ਨੇ, ਸੱਟ ਲੱਗੀ ਤਾਂ? ਉਹਨੇ ਕਿਹਾ ਨਹੀਂ, ਡਿੱਗੇ ਤੇ ਨਹੀਂ ਹੈਗੇ। ਕਹਿੰਦੇ ਇੱਥੋਂ ਜਿਹੜਾ ਅੱਗੇ ਪਿੰਡ ਸੀ ਨਾ, ਉੱਥੇ ਭਗਤ ਨਾਮਦੇਵ ਜੀ ਜਿਹੜੇ ਨੇ ਉਹਨਾਂ ਦਾ ਇੱਕ ਭਗਤ ਏ। ਉਹ ਨਾ ਕੱਲ੍ਹ ਮੰਦਰ ਦੇ ਕੋਲੋਂ ਲੰਘਦੇ ਪਏ ਸੀ, ਉਹਨਾਂ ਨੂੰ ਕਥਾ ਕੀਰਤਨ 'ਚ ਇੰਨਾ ਰਸ ਆਇਆ ਵੀ ਉੱਥੇ ਖੜ੍ਹ ਕੇ ਤੇ ਆਪਣੀ ਜੁੱਤੀਆਂ ਵਜਾ ਵਜਾ ਕੇ ਹੀ ਉਹ ਉੱਥੇ ਜਿਹੜਾ ਪਰਮਾਤਮਾ ਦਾ ਨਾਮ ਜਪੀ ਜਾਂਦੇ ਸਨ। ਹੁਣ ਇਹ ਵੇਖ ਕੇ ਪੰਡਤ ਨੇ ਉਹਨੂੰ ਚੁੱਕ ਕੇ ਤੇ ਦੂਰ ਵਗਾ ਦਿੱਤਾ। ਹੁਣ ਪਰਮਾਤਮਾ ਉਹ ਮੰਦਰ ਚੁੱਕ ਕੇ ਤੇ ਉਸ ਭਗਤ ਨਾਮਦੇਵ ਜੀ ਦੇ ਕੋਲ ਲੈ ਕੇ ਗਏ ਸਨ। ਜਦੋਂ ਮੰਦਰ ਚੁੱਕਿਆ ਤੇ ਉਹਨਾਂ ਦੇ ਮੋਢੇ ਉੱਤੇ ਸੱਟ ਵੱਜ ਗਈ। ਕਹਿੰਦੇ ਉਹਨਾਂ ਦੇ ਮੋਢੇ ਉੱਤੇ ਸੱਟ ਵੱਜ ਗਈ। ਹੁਣ ਭਗਤ ਨਾਮਦੇਵ ਜੀ ਤੇ ਇਸੇ ਕਰਕੇ ਖੁਸ਼ ਹੋ ਗਏ ਵੀ ਪਰਮਾਤਮਾ ਮੰਦਰ ਮੇਰੇ ਲਈ ਚੁੱਕ ਕੇ ਤੇ ਮੇਰੇ ਕੋਲ ਲੈ ਨੇ। ਉਹਨਾਂ ਇੱਕ ਵਾਰ ਨਹੀਂ ਪੁੱਛਿਆ ਵੀ ਪਰਮਾਤਮਾ ਤੁਹਾਡੇ ਮੋਢੇ ਤੇ ਸੱਟ ਵੱਜੀ ਏ, ਤੁਹਾਨੂੰ ਦੁੱਖ ਤੇ ਨਹੀਂ ਹੋਣ ਦਿਆ। ਉਸ ਸਮੇਂ ਭਗਤ ਨਾਮਦੇਵ ਜੀ ਨੂੰ ਸਿਰਫ ਹਉਮੈ ਤੇ ਹੰਕਾਰ ਆਇਆ ਸੀ। ਉਹਨਾਂ ਇੱਕ ਵਾਰ ਵੀ ਰੱਬ ਬਾਰੇ ਨਹੀਂ ਸੋਚਿਆ। ਮੈਂ ਸਾਰੀ ਰਾਤ ਪਰਮਾਤਮਾ ਜੀ ਦੇ ਉਹਨਾਂ ਦੇ ਮੋਢੇ ਤੇ ਸੇਕ ਕਰਦੀ ਰਹੀ, ਤਰ੍ਹਾਂ ਤਰ੍ਹਾਂ ਦੀ ਜੜੀ ਬੂਟੀਆਂ ਲਾਈਆਂ ਨੇ। ਇਹ ਗੱਲ ਕਰਦੇ ਹੀ ਪਏ ਸੀ ਕਿ ਅਕਾਲ ਪੁਰਖ ਪਰਮਾਤਮਾ ਆ ਕੇ ਉਹ ਟੁੱਟੇ ਜਿਹੇ ਮੰਜੇ ਦੇ ਉੱਤੇ ਲੇਟ ਗਏ। ਉਹਨਾਂ ਕਿਹਾ ਭੈਣੇ ਬੜਾ ਜ਼ਿਆਦਾ ਦੁੱਖ ਲੱਗਦਾ ਪਿਆ। ਉਹਨਾਂ ਉਹਦੀ ਜਿਹੜੀ ਉਹ ਭੈਣ ਸੀ ਰੰਕੇ ਬੰਕੇ ਦੀ, ਉਹਨੇ ਲਿਆ ਕੇ ਤੇ ਉਹਦੇ ਤੇ ਹਲਦੀ ਲਾ ਦਿੱਤੀ। ਹਲਦੀ ਲਾ ਕੇ ਤੇ ਉਹ ਅੰਦਰ ਚਲੀ ਗਈ ਕੁਝ ਖਾਣ ਬਣਾਉਣ ਲਈ। ਇੰਨੇ ਨੂੰ ਭਗਤ ਨਾਮਦੇਵ ਜੀ ਨੂੰ ਅਕਾਲ ਪੁਰਖ ਪਰਮਾਤਮਾ ਦੇਖ ਕੇ ਕਹਿੰਦੇ ਦੱਸੋ ਜੀ। ਉਹਨੇ ਕਿਹਾ ਪਰਮਾਤਮਾ ਮੇਰਾ ਸਾਰਾ ਹਉਮੈ ਤੇ ਹੰਕਾਰ ਟੁੱਟ ਗਿਆ। ਮੈਨੂੰ ਲੱਗਦਾ ਸੀ ਮੇਰੇ ਤੋਂ ਵੱਡਾ ਤੇਰਾ ਹੋਰ ਕੋਈ ਭਗਤ ਨਹੀਂ, ਪਰ ਤੇ ਮੇਰੇ ਤੋਂ ਵੱਡੇ ਵੀ ਤੇਰੇ ਬੜੇ ਭਗਤ ਨੇ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ। ਅਕਾਲ ਪੁਰਖ ਪਰਮਾਤਮਾ ਨੇ ਕਿਹਾ ਵੀ ਉਹ ਇਸ ਸਮੇਂ ਲੱਕੜਾਂ ਵੱਢਣ ਗਏ ਨੇ, ਚਲੋ ਉੱਥੇ ਦਰਸ਼ਨ ਕਰ ਲਓ।
ਹੁਣ ਉਹਨਾਂ ਦੇ ਘਰ ਦੇ ਹਾਲਾਤ ਜਿਵੇਂ ਦੇ ਸਨ। ਉਹਨੇ ਕਿਹਾ, ਪਰਮਾਤਮਾ, ਇਹ ਇੰਨਾ ਤੇਰਾ ਨਾਮ ਜਪਦੇ ਨੇ, ਇੰਨੇ ਤੇਰੇ ਸੱਚੇ ਭਗਤ ਨੇ, ਫਿਰ ਤੂੰ ਇਹਨਾਂ ਦੀ ਗਰੀਬੀ ਕਿਉਂ ਨਹੀਂ ਦੂਰ ਕਰਦਾ? ਅਕਾਲ ਪੁਰਖ ਪਰਮਾਤਮਾ ਨੇ ਕਿਹਾ, ਮੈਂ ਤੇ ਕਈ ਵਾਰ ਇਹਨਾਂ ਨੂੰ ਦੇਣਾ ਚਾਹਿਆ, ਮਾਇਆ, ਸੁੱਖ, ਸਹੂਲਤਾਂ ਤੇ ਇਹਦੇ ਘਰ ਦੇ ਬੂਹੇ ਦੇ ਅੱਗੇ ਖੜੇ ਰਹਿੰਦੀਆਂ ਨੇ, ਪਰ ਇਹ ਅੰਦਰ ਹੀ ਨਹੀਂ ਆਉਣ ਦਿੰਦੇ। ਕਹਿੰਦੇ, ਮੈਂ ਵੀ ਦੇਖਣਾ ਚਾਹੁੰਦਾ ਵੀ ਇਹ ਕਿਉਂ ਨਹੀਂ ਅੰਦਰ ਆਉਣ ਦਿੰਦੇ। ਪਰਮਾਤਮਾ ਨੇ ਕਿਹਾ, ਫਿਰ ਇਸ ਪਾਪ ਦਾ ਭਾਗੀਦਾਰ ਤੂੰ ਹੀ ਬਣੇਗਾ। ਉਹਨੇ ਕਿਹਾ, ਕੋਈ ਨਾ। ਹੁਣ ਨਾ ਉਹ ਦੇਖਦੇ ਨੇ, ਪਰਮਾਤਮਾ ਨਾ ਇੱਕ ਹੀਰੇ ਚਾਂਦੀਆਂ ਦੀ, ਸੋਨੇ ਦੀ ਮੋਹਰਾਂ ਦੀ ਵੱਡੀ ਸਾਰੀ ਪੋਟਲੀ ਬਣਾ ਕੇ ਨਾ ਰਾਹ 'ਚ ਰੱਖ ਦਿੰਦੇ ਨੇ। ਹੁਣ ਰੰਕਾ ਤੇ ਬੰਕਾ ਉਸ ਰਾਹ ਤੋਂ ਲੰਘ ਰਹੇ ਹੁੰਦੇ ਨੇ। ਜਦੋਂ ਆਉਂਦੇ ਨੇ ਨਾ ਤੇ ਰੰਕਾ ਅੱਗੇ ਹੁੰਦਾ। ਉਹਨੇ ਜਦੋਂ ਦੇਖਿਆ ਵੀ ਰਸਤੇ ਦੇ ਵਿੱਚ ਇੱਕ ਸ਼ਾਹੀ ਪੋਟਲੀ ਪਈ ਹੈ, ਥੋੜ੍ਹਾ ਜਿਹਾ ਮੂੰਹ ਖੁੱਲ੍ਹਾ, ਵਿੱਚੋਂ ਹੀਰੇ ਬਾਹਰ ਆਉਂਦੇ ਨੇ, ਉਹਨੇ ਛੇਤੀ ਦੇ ਨਾਲ ਪੈਰ ਦੇ ਨਾਲ ਉਹਨੂੰ ਦੱਬ ਕੇ ਤੇ ਉੱਥੋਂ ਅੱਗੇ ਲੰਘ ਗਿਆ। ਇੰਨੇ ਨੂੰ ਹੁਣ ਵੱਡਾ ਭਰਾ ਸੋਚਦਾ ਹੈ, ਪਿੱਛੇ ਜਿਹੜਾ ਬੰਕਾ ਆਉਂਦਿਆ ਸੀ ਉਹ ਸੋਚਦਾ ਹੈ ਵੀ ਮੇਰਾ ਭਰਾ ਇਸ ਥਾਂ 'ਤੇ ਕਿਉਂ ਰੁਕਿਆ। ਉਹ ਉੱਧਰ ਨਹੀਂ ਦੇਖਦਾ, ਪਰ ਆਪਣੇ ਭਰਾ ਵੱਲ ਤੁਰੀ ਜਾਣ ਦਿਆ ਹੁੰਦਾ। ਉਹ ਨਾ ਉਹ ਉੱਤੋਂ ਜਿਹੜਾ ਰੰਕਾ ਹੁੰਦਾ ਉਹ ਲੰਘਦੇ ਲੰਘਦੇ ਬੋਲੀ ਜਾਂਦਾ ਹੈ, ਸੱਪਣੀ ਡੱਸਣ ਲੱਗੀ ਸੀ, ਸੱਪਣੀ ਡੱਸਣ ਲੱਗੀ ਸੀ। ਕਹਿੰਦਾ, ਭਰਾ ਜੀ, ਵੀ ਤੁਸੀਂ ਉੱਥੇ ਕਿਉਂ ਰੁਕੇ ਸੀ? ਕਹਿੰਦੇ, ਅਕਾਲ ਪੁਰਖ ਪਰਮਾਤਮਾ ਨੇ ਸੱਪਣੀ ਭੇਜੀ ਸੀ ਤੇ ਮੈਨੂੰ ਡੱਸਣ ਵੀ ਲੱਗੀ ਸੀ, ਮੈਂ ਬਚ ਕੇ ਆ ਗਿਆ, ਮੈਂ ਉੱਤੇ ਮਿੱਟੀ ਪਾ ਕੇ ਆਇਆ ਵੀ ਤੈਨੂੰ ਨਾ ਡੱਸ ਜੇ। ਉਹਨੇ ਕਿਹਾ, ਸੱਪਣੀ ਮੈਨੂੰ ਤਾਂ ਦਿਸੀ ਨਹੀਂ। ਉਹਨੇ ਕਿਹਾ, ਮਾਇਆ ਵੀ ਤਾਂ ਸੱਪਣੀ ਹੈ। ਉਹਨੇ ਕਿਹਾ, ਅੱਛਾ, ਇਸ ਕਰਕੇ ਤੁਸੀਂ ਉੱਥੇ ਰੁਕੇ ਸੀ। ਉਹਨੇ ਕਹਿੰਦੇ, ਹਾਂ। ਇੰਨੇ ਨੂੰ ਬੰਕਾ ਨਾ ਰੋਣ ਲੱਗ ਜਾਂਦਾ। ਕਹਿੰਦੇ, ਤੂੰ ਕਿਉਂ ਰੋਂਦੇ? ਉਹ ਕਹਿੰਦੇ ਵੀ ਮੈਂ ਨਾ, ਰੰਕਾ ਕਹਿੰਦਾ, ਮਿੱਟੀ ਤਾਂ ਪਾ ਕੇ ਆਇਆ ਸੀ ਵੀ ਮੈਂ ਤਾਂ ਵੀ ਤੇਰੇ ਕਿਤੇ ਤੇਰੇ ਨਾ ਡੱਸ ਜੇ, ਵੀ ਤੇਰੇ ਮਨ 'ਚ ਲੋਭ ਨਾ ਆ ਜੇ ਤੇ ਚੁੱਕ ਕੇ ਘਰ ਨਾ ਲੈ ਆਵੇਂ। ਉਹ ਕਹਿਣ ਲੱਗੇ ਵੀ ਮੈਂ ਤੇ ਤਾਂ ਰੋਣ ਦਿਆਂ ਵਾਂ ਵੀ ਤੁਹਾਡਾ ਮਨ ਉਸ ਪਾਸੇ ਗਿਆ ਹੀ ਕਿਵੇਂ, ਵੀ ਮਾਇਆ ਵਾਲੇ ਪਾਸੇ ਗਿਆ ਹੀ ਕਿਵੇਂ, ਵੀ ਤੁਸੀਂ ਜਿਹੜੇ ਛਣ ਪਰਮਾਤਮਾ ਤੋਂ ਵਿਸਾਰ ਦਿੱਤੇ ਤੇ ਮੇਰੇ ਤੇ ਵੀ ਤੁਸੀਂ ਐਵੇਂ ਸੋਚਿਆ ਵੀ ਮੈਂ ਉਹ ਚੁੱਕ ਲਵਾਂਗਾ। ਹੁਣ ਇਹ ਦੂਰ ਖੜ੍ਹੇ ਅਕਾਲ ਪੁਰਖ ਪਰਮਾਤਮਾ ਤੇ ਭਗਤ ਨਾਮਦੇਵ ਜੀ ਸਾਰੀ ਗੱਲਬਾਤ ਸੁਣਦੇ ਪਏ ਨੇ। ਉਹਨਾਂ ਇੱਕ ਦੂਜੇ ਤੋਂ ਰੰਕੇ ਬੰਕੇ ਨੇ ਆਪਸ 'ਚ ਮਾਫੀ ਮੰਗ ਕੇ ਤੇ ਘਰ ਦੇ ਵੱਲ ਤੁਰਨ ਲੱਗੇ। ਹੁਣ ਅਕਾਲ ਪੁਰਖ ਪਰਮਾਤਮਾ ਦੇ ਭਗਤ ਨਾਮਦੇਵ ਜੀ ਆਪਸ 'ਚ ਗੱਲਾਂ ਕਰਨ ਲੱਗੇ। ਪਰਮਾਤਮਾ ਕਹਿੰਦੇ, ਦੇਖਿਆ, ਮੈਂ ਇਹਨਾਂ ਦੇ ਘਰ ਹਰ ਰੋਜ਼ ਕੋਈ ਨਾ ਕੋਈ ਮਾਇਆ ਦਾ ਭੇਜਦਾ, ਪਰ ਇਹ ਉਸ ਨੂੰ ਸਵੀਕਾਰ ਹੀ ਨਹੀਂ ਕਰਦੇ। ਇਹ ਚਾਹੁੰਦੇ ਨੇ ਕਿ ਲੋਕ ਪਰਲੋਕ ਸੁਖਾਲਾ ਹੋ ਜੇ ਤੇ ਹੋਰ ਕੋਈ ਦੁੱਖ ਨਾ ਆਵੇ, ਪਰ ਇਹਨਾਂ ਦੇ ਇਸ ਜਨਮ ਵੀ ਜਿਹੜਾ ਸੁਖੀ ਰਹਿਣਗੇ ਤੇ ਆਉਣ ਵਾਲੇ ਲੋਕ ਪਰਲੋਕ ਵੀ ਇਹਨਾਂ ਦੀਆਂ ਪੀੜ੍ਹੀਆਂ ਵੀ ਸੁੱਖ ਮਾਣਨਗੀਆਂ। ਹੁਣ ਭਗਤ ਦੇਵ ਜੀ ਦਾ ਹੰਕਾਰ ਟੁੱਟ ਚੁੱਕਿਆ ਸੀ। ਉਹਨਾਂ ਕਿਹਾ, ਪਰਮਾਤਮਾ, ਤੁਸੀਂ ਕਿਹਨਾਂ ਦੇ ਘਰ ਸੁੱਖ ਲੈ ਕੇ ਆਉਂਦੇ ਹੋ, ਬਰਕਤਾਂ ਲੈ ਕੇ ਆਉਂਦੇ ਹੋ? ਉਹਨਾਂ ਕਿਹਾ, ਜੋ ਪਰਮਾਤਮਾ ਦਾ ਨਾਮ ਜਪਦੇ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਦੂਜਿਆਂ ਲਈ ਦਇਆ ਹੁੰਦੀ ਹੈ, ਜੋ ਦੂਜਿਆਂ ਦੀ ਮਦਦ ਕਰਦੇ ਨੇ, ਜਿਹਦੇ ਦਰ ਤੋਂ ਕੋਈ ਖਾਲੀ ਨਹੀਂ ਨਾ ਜਾਂਦਾ, ਮੈਂ ਹਮੇਸ਼ਾ ਉਹਦੀ ਮਦਦ ਕਰਦਾ। ਇੰਨਾ ਕਹਿ ਕੇ ਅਕਾਲ ਪੁਰਖ ਪਰਮਾਤਮਾ ਚਲੇ ਗਏ।
ਹੁਣ ਭਗਤ ਨਾਮਦੇਵ ਜੀ ਹੁਣ ਪਰਮਾਤਮਾ ਦਾ ਨਾਮ ਨਿਰਸਵਾਰਥ ਹੋ ਕੇ ਜਪਣ ਲੱਗੇ, ਲੋਕਾਂ ਦੀ ਮਦਦ ਕਰਨ ਲੱਗੇ। ਫਿਰ ਸੰਗਤ ਜੀ, ਆਪਾਂ ਨੂੰ ਵੀ ਹਰ ਇੱਕ ਦੀ ਮਦਦ ਕਰਨੀ ਚਾਹੀਦੀ, ਫਿਰ ਪਰਮਾਤਮਾ ਆਪੇ ਸਭ ਦਾ ਭਲਾ ਕਰਨਗੇ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।